ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our another video. ਅੱਜ ਹੈਗਾ ਸੀ ਵੀਕਐਂਡ। ਵੀਕਐਂਡ ਤੇ ਅਸੀਂ ਉੱਠੇ ਲੇਟ, ਫਿਰ ਉਸ ਤੋਂ ਬਾਅਦ ਬਣਾਈ ਚਾਹ ਤੇ ਅੱਜ ਅਸੀਂ ਮੰਗਾਇਆ ਨਾਸ਼ਤਾ, ਬ੍ਰੇਕਫਾਸਟ ਬਾਹਰੋਂ। ਅੱਜ ਅਸੀਂ ਬਣਾਇਆ, ਇਹ ਕੀ ਹੈ? ਬੂੰਦੀ ਰਾਇਤਾ। ਅੱਜ ਅਸੀਂ ਮੰਗਾਏ ਸੀ ਪਰਾਂਠੇ ਤੇ ਪਰਾਂਠੇ, ਬੱਲੇ ਬੱਲੇ, ਇੰਨਾ ਵੱਡਾ ਪਰਾਂਠਾ, ਓ ਮਾਈ ਗੁੱਡਨੈਸ, ਤਾਂ ਹੀ ਇੰਨਾ ਮਹਿੰਗਾ ਹੈ। How much it? ਇਹ ਕਾਹਦਾ ਪਰਾਂਠਾ ਹੈ, ਦੇਖਦੇ ਹਾਂ। ਸਾਰਿਆਂ ਨੇ ਆਪਣੇ ਆਪਣੇ ਅਲੱਗ-ਅਲੱਗ ਪਰਾਂਠੇ ਮੰਗਾਏ ਆ। I think ਇਹ ਆਲੂ ਵਾਲਾ ਪਰਾਂਠਾ ਹੈ ਤੇ ਇਹਦੇ ਵਿੱਚ ਹੈਗੇ ਨੇ ਇਹ ਗੋਭੀ ਵਾਲਾ ਪਰਾਂਠਾ ਤੇ ਇੱਕ ਮੰਗਾਏ ਸੀ ਅਸੀਂ, ਦੋ ਮੰਗਾਏ ਸੀ, ਚਾਰ ਪਰਾਂਠੇ ਹੈਗੇ ਆ ਮੂਲੀ ਵਾਲੇ। ਚਲੋ ਜੀ, ਤੇ ਨਾਲ ਕੀ ਹੈ? ਅਚਾਰ ਵੀ ਹੈ ਤੇ ਬੂੰਦੀ ਰਾਇਤਾ ਵੀ ਹੈ। ਚਲੋ ਜੀ, ਪਹਿਲਾਂ ਅਸੀਂ ਕਰਦੇ ਹਾਂ ਬ੍ਰੇਕਫਾਸਟ, ਫਿਰ ਇਸ ਤੋਂ ਬਾਅਦ ਜਾਵਾਂਗੇ ਆਪਾਂ ਘੁੰਮਣ। ਪਹਿਲਾਂ ਕਰੀਏ ਪੇਟ ਪੂਜਾ, ਫਿਰ ਕਰਦੇ ਹਾਂ ਕੰਮ ਦੂਜਾ। ਆਓ, ਕਿੰਨਾ ਵੱਡਾ ਪਰਾਂਠਾ, ਇੱਕ ਨਾਲ ਹੀ ਪੇਟ ਭਰ ਜਾਣਾ।
स्नो थी वो आइस बन गई है।
ਹਾਂ, ਸਨੋ ਸਾਰੀ ਪਿਘਲ ਰਹੀ ਹੈ, ਸਾਰੇ ਕਿਤੇ ਚਿੱਕੜ ਹੀ ਚਿੱਕੜ ਹੋਇਆ ਪਿਆ ਅੱਜ, ਪਾਣੀ ਹੀ ਪਾਣੀ, ਹੈਨਾ? ਸੁਣਿਆ ਸੀ ਕਿ ਸਨੋ ਬਰਫਾਂ ਤੇ ਨਾ, ਪਹਾੜਾਂ ਤੇ ਬਰਫ਼ ਪਿਘਲ ਗਈ। ਆਹ ਦੇਖੋ, ਕੈਨੇਡਾ 'ਚ ਵੀ ਬਰਫ਼ ਪਿਘਲ ਗਈ।
जब फिर से स्नो पड़ेगी तो फिर से पूरा वाइट वाइट हो जाएगा।
ਹਾਂ, ਹੁਣ ਸਾਰੇ ਕਿਤੇ ਚਿੱਕੜ ਹੋਇਆ ਪਿਆ। ਇਹ ਗੰਦਾ ਲੱਗਦਾ ਹੈ ਨਾ?
स्नो अच्छी लगती है।
ਹਾਂ, ਦੇਖ ਇੱਧਰ ਇਹ ਨਹੀਂ ਹਲੇ ਪਿਘਲੀ, ਕਿਉਂਕਿ ਹੁਣ ਅੱਜ ਕੱਲ ਥੋੜਾ ਦੋ
ये ग्रास है शायद, इसलिए नहीं है। यहाँ पे ग्रास
ਇਹ ਹਫਤੇ ਥੋੜਾ ਪਲੱਸ 'ਚ ਚੱਲ ਰਿਹਾ ਨਾ ਟੈਂਪਰੇਚਰ, ਤਾਂ ਮੈਲਟ ਹੋ ਰਹੀ ਹੈ ਇਹ। ਹਾਂਜੀ, ਫਿਰ ਅਸੀਂ ਪਰਾਂਠੇ ਖਾ ਕੇ ਤੇ ਹੁਣ ਅਸੀਂ ਨਿਕਲ ਗਏ ਘਰੋਂ। ਅੱਜ ਜਾਣਾ ਸੀ ਸ਼ਾਪਿੰਗ ਕਰਨ ਥੋੜੀ, ਤੇ ਅੱਜ ਸੰਡੇ ਵੀ ਸੀ ਤੇ ਫਿਰ ਘਰੇ ਸੀ ਸਾਰੇ, ਲੇਟ ਹੋ ਗਿਆ ਸਭ ਕੁਝ। ਤੇ ਫਿਰ ਮੈਂ ਇਹਨੂੰ ਆਪਣੇ ਨਾਲ ਲੈ ਕੇ ਆਈ, ਆਪਣੇ ਬੇਟੇ ਨੂੰ।
मैं तो कुरकुरे लूंगा आज।
ਕੁਰਕੁਰੇ ਲੈਣ ਨਹੀਂ ਮੈਂ ਜਾ ਰਹੀ, ਮੈਂ ਲਾਇਬ੍ਰੇਰੀ ਜਾ ਰਹੀ ਹਾਂ।
मैं उसी के लिए जा रहा हूँ।
ਤੂੰ ਮੇਰੇ ਨਾਲ ਪ੍ਰੈਂਕ ਕੀਤਾ ਸੀ ਨਾ ਇੱਕ ਵੀਡੀਓ 'ਚ, ਅੱਜ ਮੈਂ ਤੇਰੇ ਨਾਲ ਕੀਤਾ ਹੈ। ਤੇ ਹਾਂਜੀ, ਅੱਜ ਹੈਗਾ ਵੀਕਐਂਡ, ਸੰਡੇ, ਤੇ ਅੱਜ ਆਪਾਂ ਜਾ ਰਹੇ ਹਾਂ ਲਾਇਬ੍ਰੇਰੀ। ਸਾਰਾ ਦਿਨ, ਹਾਂ, ਸਾਰਾ ਦਿਨ ਨਹੀਂ ਘਰੇ ਬੈਠ ਕੇ ਇਸਨੇ ਫੋਨ ਦੇਖਣਾ ਸੀ, ਟੀਵੀ ਦੇਖਣਾ ਸੀ। ਤੇ
लाइब्रेरी तो मैं जाता रहता हूँ।
ਨਹੀਂ, ਕਹਾਂ?
दो चार बार गया हूँ मैं।
ਘਰੇ ਫਿਰ ਹੁਣ ਬਹਿ ਕੇ ਉੱਥੇ ਟੀਵੀ ਫੋਨ ਦੇਖਣਾ ਸੀ ਨਾ, ਇਸ ਲਈ ਮੈਂ ਸੋਚਿਆ ਕਿ ਲਾਇਬ੍ਰੇਰੀ ਚੱਲਦੇ ਹਾਂ, ਥੋੜਾ ਉੱਥੇ ਜਾ ਕੇ ਦੇਖਦੇ ਹਾਂ ਬੁੱਕਸ ਵਗੈਰਾ, ਕੁਝ ਪਤਾ ਹੋਣਾ ਚਾਹੀਦਾ ਨਾ ਲਾਇਬ੍ਰੇਰੀ ਦਾ, ਇੱਥੇ ਕੀ ਮਿਲਦਾ, ਕਿਵੇਂ ਯੂਜ਼ ਕਰਦੇ ਆ ਲਾਇਬ੍ਰੇਰੀ। ਚਲੋ ਜੀ, ਫਿਰ ਹੁਣ ਚੱਲਦੇ ਹਾਂ ਅਸੀਂ ਲਾਇਬ੍ਰੇਰੀ ਤੇ ਬਾਕੀ ਦੇਖਦੇ ਹਾਂ ਜੇ ਉੱਥੇ ਪਰਮਿਸ਼ਨ ਮਿਲੀ ਸਾਨੂੰ ਸ਼ੂਟ ਕਰਨ ਤਾਂ ਕਰਾਂਗੇ।
ਤੇ ਫਿਰ ਦੇਖਾਂਗੇ ਕੀ ਬਣਦਾ ਉੱਥੇ ਜਾ ਕੇ। ਹੁਣ ਅਸੀਂ ਆਪਣੀ ਬੱਸ ਦੀ ਵੇਟ ਕਰ ਰਹੇ ਹਾਂ, ਕਿਉਂਕਿ ਅੱਜ ਇਹਦੇ ਪਾਪਾ ਹੈ ਨਹੀਂ ਘਰੇ, ਉਹ ਗਏ ਹੋਏ ਨੇ ਤੇ ਅੱਜ ਅਸੀਂ ਬੱਸ 'ਚ ਜਾਵਾਂਗੇ। ਅੱਜ ਸਾਡਾ ਡਰਾਈਵਰ ਹੈ ਨਹੀਂ ਘਰੇ। ਤੇ ਹੁਣ ਆਪਾਂ ਕਰਦੇ ਹਾਂ ਬੱਸ ਦੀ ਵੇਟ। ਜਿਵੇਂ ਆਪਾਂ ਉੱਥੇ ਪੰਜਾਬ 'ਚ ਨਹੀਂ ਵੇਟ ਕਰਦੇ ਕਿ ਅੱਜ ਸੂਰਜ ਨਿਕਲੇਗਾ ਕਿ ਨਹੀਂ, ਇੱਥੇ ਵੀ ਹੁਣ ਐਵੇਂ ਲੱਗ ਰਿਹਾ, 2 ਵੱਜ ਗਏ, ਕਿ ਅੱਜ ਨਿਕਲੇਗਾ ਕਿ ਨਹੀਂ। ਚਲੋ ਜੀ, ਹੁਣ ਅਸੀਂ ਕਰ ਰਹੇ ਹਾਂ ਆਪਣੀ ਬੱਸ ਦੀ ਵੇਟ। ਬੱਸ ਦੇਖਿਆ ਸੀ ਆਏ ਕਿੰਨੇ ਵਜੇ ਆਏਗੀ?
2 मिनट में आ रही है।
2 ਮਿੰਟ ਮੇਂ। ਇਹ ਵੀ ਠੀਕ ਹੈ ਇੱਥੇ, ਹੈ ਨਾ, ਕਿ ਉਹਦੇ ਤੇ ਚੈੱਕ ਕਰ ਲਓ ਐਪ ਤੇ ਕਿੰਨੇ ਮਿੰਟ 'ਚ ਆ ਰਹੀ ਹੈ ਉਹਨੇ।
ऐप में पता लग जाता है। और ये भी पता लग जाता है कहाँ पे है।
ਕਿੱਥੇ ਚੱਲ ਰਹੀ ਹੈ ਇਸ ਟਾਈਮ।
हाँ।
ਤੇ ਉਸ ਦੇ ਅਕੋਰਡਿੰਗ ਚੈੱਕ ਕਰਕੇ ਘਰੋਂ ਨਿਕਲ ਜਾਓ ਨਾ। ਕਿੰਨਾ ਪਿਆਰਾ ਲੱਗ ਰਿਹਾ ਪੇੜ, ਹੈ ਨਾ? ਹਾਏ, ਕਿੰਨਾ ਪਿਆਰੇ ਲੱਗ ਰਿਹਾ ਰੈੱਡ ਰੋਜ਼। ਲੱਗ ਹੀ ਨਹੀਂ ਰਿਹਾ, ਮਤਲਬ ਕਿ ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਡੁੱਗੂ ਇਹ ਸੱਚੀ।
थोड़ा सूख गया बस पेड़, वरना और अच्छा लगता।
ਹਾਏ, ਕਿੰਨਾ ਪਿਆਰਾ ਲੱਗ ਰਿਹਾ ਹੈ।
ये इसको मैंने प्रेस कर दिया ना, तो अब वो सामने हाथ का साइन आ रहा है, मतलब रुके रहो।
ਅੱਛਾ।
तो फिर वो वॉक का साइन आ जाएगी, तो मतलब हम क्रॉस कर सकते हैं।
ਹਾਂ, ਹੁਣ ਜਿਵੇਂ ਉੱਧਰ ਆਇਆ ਹੋਇਆ ਨਾ, ਤਾਂ ਆਪਾਂ ਵੇਟ ਕਰਨੀ ਹੈ।
आ रही है ना इसमें, और इसमें से आवाज़ भी आ रही है। तो मतलब ये दबा रखा है। हो गया ना इसका, तो हम जा सकते हैं। ये तो टाइमर भी आ रहा है कि इतने में बंद हो जाएगा।
ਹਾਂ ਹਾਂ ਹੁਣ ਉੱਧਰ ਜਾਣਾ ਹੈ ਤਾਂ ਫਿਰ ਦੁਬਾਰਾ ਪ੍ਰੈਸ ਕਰਨਾ ਹੈ। ਜੀ, ਹੁਣ ਅਸੀਂ ਆ ਗਏ ਲਾਇਬ੍ਰੇਰੀ ਤੋਂ ਵਾਪਸ ਤੇ ਅੱਜ ਲਾਇਬ੍ਰੇਰੀ ਦੇ ਵਿੱਚ ਰਸ਼ ਬਹੁਤ ਸੀ, ਸੰਡੇ ਸੀ ਨਾ, ਤੇ ਬਹੁਤ ਜ਼ਿਆਦਾ ਭੀੜ ਸੀ ਤੇ ਫਿਰ ਇਸ ਕਰਕੇ ਜ਼ਿਆਦਾ ਉੱਥੇ ਸ਼ੂਟ ਕੀਤਾ ਨਹੀਂ, ਕਿਉਂਕਿ ਪਬਲਿਕ ਲਾਇਬ੍ਰੇਰੀ ਹੈ, ਐਵੇਂ ਅਲਾਓ ਵੀ ਨਹੀਂ ਹੈਗਾ ਉੱਥੇ ਪਬਲਿਕ ਦੇ ਵਿੱਚ ਕਿਸੇ ਨੂੰ ਸ਼ੂਟ ਕਰਨਾ। ਤੇ ਅਸੀਂ ਜੋ ਸਾਡਾ ਮਤਲਬ ਕੰਮ ਸੀ ਲਾਇਬ੍ਰੇਰੀ ਦੇ ਵਿੱਚ, ਪ੍ਰਿੰਟ ਆਊਟ ਵਗੈਰਾ ਲੈਣੇ ਸੀ ਤੇ ਬੁੱਕਸ ਵਗੈਰਾ ਰਿਟਰਨ ਕਰਨੀਆਂ ਸੀ, ਤੇ ਉਹ ਕਰਕੇ ਹੁਣ ਅਸੀਂ ਵਾਪਸ ਆ ਗਏ ਘਰ ਤੇ ਵਾਪਸ ਹੁਣ ਜਾ ਰਹੇ ਹਾਂ ਅਸੀਂ। ਤੇ ਅੱਜ ਘਰ ਜਾ ਕੇ ਸਾਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ ਪਤਾ ਚੱਲੀ ਹੈ ਤੇ ਉਹ ਤੁਹਾਡੇ ਨਾਲ ਜਾ ਕੇ ਹੁਣ ਅਸੀਂ ਸ਼ੇਅਰ ਕਰਦੇ ਹਾਂ। Finally ਸਾਡੇ PR ਕਾਰਡ ਆ ਗਏ ਅੱਜ। 1, 2, 3, 4. Okay, first ਕਿਹਦਾ ਆਇਆ? ਫਸਟ ਮੇਰਾ ਹੀ ਆ ਗਿਆ। So sweet. Oh my God. ਸ਼ੁਕਰ ਵਾਹਿਗੁਰੂ ਜੀ ਦਾ। Now next.
ਛੋਟੇ ਦਾ, ਛੋਟੇ ਸਰਦਾਰ ਜੀ ਦਾ। ਮੇਨ ਐਪਲੀਕੈਂਟ ਸਾਡੇ ਪਿੱਛੇ ਰਹਿ ਗਏ। ਓ, ਵੈਰੀ ਗੁੱਡ। ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰ ਮਾਲਕਾ ਤੁਹਾਡਾ, ਬਾਬਾ ਜੀ, ਲੱਖ ਲੱਖ ਸ਼ੁਕਰ। ਤੁਹਾਡੀ ਕਿਰਪਾ ਸਦਕਾ ਅੱਜ ਅਸੀਂ ਆਪਣੇ PR card ਲੈ ਲਏ। ਚਲੋ ਜੀ। ਹਾਂਜੀ, ਫਿਰ PR card ਖੋਲ੍ਹਣ ਤੋਂ ਬਾਅਦ ਅਸੀਂ ਸੋਚਿਆ ਚਲੋ ਛੋਟੀ ਜਿਹੀ ਪਾਰਟੀ ਕਰਦੇ ਹਾਂ। ਇੰਨੀ ਵੱਡੀ ਖੁਸ਼ੀ ਸੀ ਤਾਂ ਥੋੜ੍ਹਾ ਬਹੁਤਾ ਤਾਂ ਬਣਦਾ ਹੀ ਸੀ। ਫਿਰ ਕੋਈ ਬਾਹਰ ਜਾਣ ਲਈ ਰੈਡੀ ਸੀ, ਕੋਈ ਨਹੀਂ ਸੀ, ਕਿਉਂਕਿ ਕੱਲ੍ਹ ਉਹਦਾ ਐਗਜ਼ਾਮ ਸੀ, ਬੇਟੀ ਦਾ ਟੈਸਟ ਸੀ ਕੋਈ ਸਕੂਲ 'ਚ, ਤੇ ਉਹ ਕਹਿੰਦੀ ਬਾਹਰ ਜਾਣਾ ਨਹੀਂ ਮੈਨੇ। ਫਿਰ ਅਸੀਂ ਸੋਚਿਆ ਚਲੋ ਬਾਹਰੋਂ ਕੁਛ ਲੈ ਆਉਂਦੇ ਹਾਂ। ਤੇ ਹੁਣ ਅਸੀਂ ਜਾ ਰਹੇ ਸੀ ਬਾਹਰ ਆਪਣਾ ਫੇਵਰਟ ਸਾਊਥ ਇੰਡੀਅਨ ਫੂਡ ਲੈਣ ਲਈ, ਡੋਸਾ, ਆਲ ਟਾਈਮ ਫੇਵਰਟ ਫੂਡ। ਤੇ ਕਿਉਂਕਿ ਅਸੀਂ ਮੋਸਟਲੀ ਜ਼ਿਆਦਾਤਰ ਟਾਈਮ ਅਸੀਂ ਸਾਊਥ 'ਚ ਹੀ ਰਹੇ ਹਾਂ, ਕਿਉਂਕਿ ਅਸੀਂ ਜ਼ਿਆਦਾਤਰ ਟਾਈਮ ਸਾਊਥ 'ਚ ਹੀ ਰਹੇ ਹਾਂ ਤੇ ਸਾਡਾ ਮਤਲਬ ਸ਼ੁਰੂ ਤੋਂ ਹੀ ਬੱਚਿਆਂ ਨੇ ਵੀ ਉਹੀ ਖਾਇਆ ਡੋਸਾ, ਤਾਂ ਹੁਣ ਵੀ ਉਹ ਸੇਮ ਉਵੇਂ ਹੀ ਉਹਨਾਂ ਦਾ ਇਹ ਰੂਟੀਨ, ਉਹਨਾਂ ਨੂੰ ਡੋਸਾ ਜ਼ਿਆਦਾ ਪਸੰਦ ਹੈ। ਤੇ ਹੁਣ ਆਪਾਂ ਲੈ ਕੇ ਆਉਂਦੇ ਹਾਂ ਡੋਸਾ, ਫਿਰ ਘਰ ਆ ਕੇ ਕਰਾਂਗੇ ਛੋਟੀ ਜਿਹੀ ਪਾਰਟੀ। ਤੇ ਚਲੋ ਜੀ, ਅਸੀਂ ਪਹੁੰਚ ਗਏ ਆਪਣੀ ਡੈਸਟੀਨੇਸ਼ਨ ਤੇ। ਤੇ ਇਹਦੇ ਪਹਿਲਾਂ ਵੀ ਆਪਾਂ I think ਆਏ ਹੋਏ ਹਾਂ, ਹਨਾ? ਇਹਦਾ ਡੋਸਾ ਟੇਸਟੀ ਲੱਗਿਆ ਸੀ ਸਾਨੂੰ। ਹਾਂਜੀ, ਅਸੀਂ ਲੈ ਲਿਆ ਆਪਣਾ ਆਰਡਰ, ਹੁਣ ਆਪਾਂ ਚੱਲੇ ਘਰ। ਆਰਡਰ ਵੈਸੇ ਤਾਂ ਬਾਹਰ ਹੀ ਖਾ ਕੇ ਆਉਂਦੇ ਆ ਤੇ ਅੱਜ ਫਸਟ ਟਾਈਮ ਲੈ ਕੇ ਜਾ ਰਹੇ ਆ ਘਰੇ। ਬੱਚੇ ਆਣਾ ਹੀ ਨਹੀਂ ਸੀ ਮੰਨਦੇ ਬਾਹਰ, ਠੰਡ ਵੀ ਸੀ ਤੇ ਫਿਰ ਸਵੇਰੇ ਸਕੂਲ ਵੀ ਜਾਣਾ ਸੀ।
माँ, ले आए फिर?
ਹਾਂਜੀ, ਲਿਆਂਦਾ ਤੁਹਾਡਾ ਫੇਵਰੇਟ ਡੋਸਾ। ਚਲੋ, ਹੁਣ ਆਪਾਂ ਕਰਦੇ ਹਾਂ ਡਿਨਰ। ਤੇ ਅੱਜ ਆਪਣੀ ਡਬਲ ਪਾਰਟੀ ਹੋ ਗਈ।
मतलब?
ਸਵੇਰੇ ਕੀ ਬਣਾ ਖਾਇਆ ਆਪਾਂ ਨੇ?
परांठे।
ਸਵੇਰੇ ਪਰਾਂਠੇ, ਸ਼ਾਮ ਨੂੰ, ਰਾਤ ਨੂੰ ਡੋਸਾ। ਤੇ ਪਤਾ ਨਹੀਂ ਸੀ ਨਾ ਰਾਤ ਨੂੰ ਦਾ ਤਾਂ ਕਿ ਅੱਜ ਰਾਤ ਨੂੰ ਪਾਰਟੀ ਹੋ ਜਾਏਗੀ ਫਿਰ ਦੁਬਾਰਾ। ਚਲੋ ਜੀ, ਸਾਡਾ ਆ ਗਿਆ ਡੋਸਾ ਤੇ ਨਾਲ ਆਈ ਚਟਨੀ, ਨਾਰੀਅਲ ਦੀ ਚਟਨੀ ਵੀ ਹੈਗੀ ਹੈ, ਟੋਮੈਟੋ ਚਟਨੀ ਵੀ ਹੈਗੀ ਹੈ ਤੇ ਨਾਲ ਹੈਗਾ ਸਾਂਬਰ। ਯੰਮੀ ਯੰਮੀ। ਦੇਖੀਏ ਡੋਸਾ ਫਸਟ ਟਾਈਮ ਹੀ ਲਿਆਂਦਾ ਆਪਾਂ ਨੇ ਘਰੇ, ਹਨਾ?
हाँ जी।
ਲਾਸਟ ਟਾਈਮ ਤਾਂ ਆਪਾਂ ਉੱਥੇ ਖਾ ਕੇ ਆਏ ਸੀ। Very nice. ਚਲੋ ਜੀ, ਚਲੋ ਜੀ, ਇੱਥੇ ਹੀ ਕਰਦੇ ਹਾਂ ਅਸੀਂ ਆਪਣੀ ਵੀਡੀਓ the and. Hopes ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਵਾਹਿਗੁਰੂ ਨੇ ਜਿਹੜੀ ਖੁਸ਼ੀ ਸਾਨੂੰ ਦਿੱਤੀ ਹੈ, ਅਸੀਂ ਬੜੇ ਸਾਲਾਂ ਤੋਂ ਉਡੀਕ ਰਹੇ ਸੀ ਤੇ ਉਹ ਸਭ ਨੂੰ ਦੇਣ ਬਾਬਾ ਜੀ, ਕਿਉਂਕਿ ਸਾਰੇ ਇੱਥੇ ਆ ਕੇ ਬਹੁਤ ਮਿਹਨਤ ਕਰਦੇ ਨੇ। ਸਾਰੇ ਚਾਹੁੰਦੇ ਆ ਕਿ finally ਅਸੀਂ ਪੱਕੇ ਹੋਈਏ ਕੈਨੇਡਾ ਵਾਲੇ। ਹੁਣ ਅਸੀਂ ਅੱਜ ਹੋ ਗਏ ਪੱਕੇ ਕੈਨੇਡਾ ਵਾਲੇ। ਸਾਰੇ ਕਹਿੰਦੇ ਰਹਿੰਦੇ ਸੀ, ਜਿਵੇਂ ਇੰਡੀਆ ਦੇ ਵਿੱਚ ਵੀ ਪੁੱਛਦੇ ਰਹਿੰਦੇ ਸੀ ਨਾ, ਤੁਹਾਡੇ PR card ਆ ਗਏ, ਆ ਗਏ ਜਾਂ ਨਹੀਂ ਆਏ, ਕਿਉਂਕਿ ਉਹ ਰਹਿੰਦਾ ਹੀ ਹੈ, ਥੋੜ੍ਹੀ ਫਾਰਮੈਲਿਟੀਜ਼ ਹੁੰਦੀਆਂ ਨੇ, ਪੂਰੀਆਂ ਕਰਨੀਆਂ ਹੁੰਦੀਆਂ ਨੇ। ਤੇ ਚਲੋ ਜੀ, ਇੱਥੇ ਕਰਦੇ ਅਸੀਂ ਆਪਣੀ ਵੀਡੀਓ the and. Hopes ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। Okay, bye, take care, have a nice day. Tasty ਹੈ ਸਾਂਬਰ, ਉਹੀ ਟੇਸਟ ਹੈ।